ਆ ਤੇਰੀ ਵਾਰੀ।
ਪਹਿਲਾਂ ਉਸਤਾਦ ਦੀ ਤਾੜੀਆਂ ਮਾਰੋ ਯਾਰ, ਆਪਣੇ ਇਲਾਕੇ 'ਚ ਆਇਆ ਯਾਰ, ਬਹੁਤ ਧੰਨਵਾਦ ਭਾਜੀ। ਸਿਮਰ ਸੰਧੂ ਬਾਈ ਤੋਂ ਗਾਣਾ ਲਿਖਵਾਇਆ ਚੇਚਾ ਜੀ, ਅਕਬਰਪੁਰੇ ਤੋਂ ਬਾਈ ਹੈ, ਤੁਹਾਡੀ ਸੇਮ ਸਟੋਰੀ ਹੈ ਜੀ, ਸੁਣ ਕੇ। ਉਹ ਬਾਹਰ ਵਾਲੇ ਪੱਕੇ ਦੀ ਤੂੰ ਪੱਕੀ ਹੋ ਗਈ, ਉਹ ਮਿੱਤਰਾਂ ਦੀ ਗੱਡੀ ਲਾ ਕੇ ਕੱਚੇ ਬੱਲੀਏ, ਉਹ ਪੀਤਾ ਹੋਇਆ ਪਾਣੀ ਅਸੀਂ ਘਾਟ ਘਾਟ ਦਾ, ਐਵੇਂ ਕਿਤੇ ਸਮਝੀ ਨਾ ਬੱਚੇ ਬੱਲੀਏ। ਉਹ ਸਾਡੇ ਸਪਲੈਂਡਰ ਦੇ ਝੂਟੇ ਪਲ ਗਈ, ਝੂਟੇ ਪਲ ਗਈ।
ਪਲੈਟੀਨਾ ਪਲੈਟੀਨਾ ਪਲੈਟੀਨਾ।
ਉਹ ਸਾਡੇ ਪਲਟੀਨੇ ਦੇ ਤੂੰ ਝੂਟੇ ਪਲ ਗਈ, ਸਾਡੇ ਪਲਟੀਨੇ ਦੇ ਤੂੰ ਝੂਟੇ ਪਲ ਗਈ। ਹੁਣ ਫੋਰਚੂਨਰਾਂ 'ਚ ਆਉਂਦੇ ਕਿਵੇਂ ਦੇ ਨਜ਼ਾਰੇ, ਉਹ ਠੱਗੀ ਮਾਰ ਮੁਟਿਆਰੇ ਜਿਹੜੇ ਪਾਏ ਤੂੰ ਚਬਾਰੇ, ਕਦੇ ਸਾਨੂੰ ਵੀ ਦਿਖਾਈ ਜਦੋਂ ਟੱਕਰੀ ਦੁਬਾਰੇ। ਉਹ ਠੱਗੀ ਮਾਰ ਮੁਟਿਆਰੇ ਜਿਹੜੇ ਪਾਏ ਤੂੰ ਚਬਾਰੇ, ਕਦੇ ਸਾਨੂੰ ਵੀ ਦਿਖਾਈ ਜਦੋਂ ਟੱਕਰੀ ਦੁਬਾਰੇ। ਫਿਰ ਉਹਦਾ ਬਾਈ ਦਾ ਨਾਂ ਆ, ਕਹਿੰਦਾ ਉਹ ਹੈਗੇ ਤਾਂ ਨਹੀਂ ਸੀ ਤੇਰੇ ਵੱਲ ਵੇਖ ਕੇ, ਆ ਯਾਰ ਹੋਣੀ ਥੋੜੇ ਜੇ ਸਿਆਣੇ ਹੋ ਗਏ। ਉਹ ਨੰਬਰ ਲੱਭੇਂਗੀ ਤੂੰ ਪੁਰਾਣੇ ਖਾਨ ਦਾ, ਉਹ ਜਦੋਂ ਬਿੱਲੋ ਹਿੱਟ ਮਿੱਤਰਾਂ ਦੇ ਗਾਣੇ ਹੋ ਗਏ। ਓਏ ਅਸੀਂ ਤੈਨੂੰ ਕਦੇ ਵੀ ਨਹੀਂ ਭੁੱਲ ਸਕਦੇ, ਅਸੀਂ ਤੈਨੂੰ ਕਦੇ ਵੀ ਨਹੀਂ ਭੁੱਲ ਸਕਦੇ, ਨਾ ਹੀ ਕਦੇ ਭੁੱਲਣੇ ਆ ਮਿਹਣੇ ਜੋ ਤੂੰ ਮਾਰੇ। ਉਹ ਠੱਗੀ ਮਾਰ ਮੁਟਿਆਰੇ ਜਿਹੜੇ ਪਾਏ ਤੂੰ ਚਵਾਰੇ, ਕਦੇ ਸਾਨੂੰ ਵੀ ਦਿਖਾਈ ਜਦੋਂ ਟੱਕਰੀ ਦੁਬਾਰੇ। ਉਹ ਠੱਗੀ ਮਾਰ ਮੁਟਿਆਰੇ ਜਿਹੜੇ ਪਾਏ ਤੂੰ ਚਵਾਰੇ, ਕਦੇ ਸਾਨੂੰ ਵੀ ਦਿਖਾਈ ਜਦੋਂ ਟੱਕਰੀ ਦੁਬਾਰੇ।